ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਦੁੱਖ ਲੱਗਦਾ ਯਾਰ, ਇਹ ਨਾ ਪਹਿਲਾਂ ਤੇ ਪੂਰਾ ਮਾਝਾ ਮਾਝਾ ਹੋਣ ਡਈ, ਮਾਝੇ ਵਾਲੇ ਲੋਕ ਚੜ੍ਹਦੀ ਕਲਾ 'ਚ, ਮਾਝੇ ਵਾਲੇ ਪਰਵਾਹ ਨਹੀਂ ਮੰਨਦੇ ਕਿਸੇ ਦੀ ਵੀ। ਆ ਇੱਕ ਦੋ ਵੀਡੀਓ ਵੇਖਿਆ, ਬੜਾ ਦੁੱਖ ਲੱਗਾ ਯਾਰ। ਭੈਣ ਚੋ ਲੋਕ ਸੇਵਾ ਕਰਨ ਆਉਣ ਡੇ ਆ, ਲੋਕਾਂ ਦੇ ਹੱਥੋਂ ਰਾਸ਼ਨ ਖੋਹੀ ਜਾਂਦੇ, ਦੱਸ ਹੱਦ ਆ। ਇੱਕ ਨਾ ਵੀਡੀਓ ਵੇਖੋ ਐਸ ਡੀ ਟੀ ਵੀ ਤੇ ਜਾ ਕੇ YouTube ਤੇ, ਪਿੰਡ ਅਵਾਨ ਦੀ ਅਜਨਾਲਾ 'ਚ। ਉਹ ਲੋਕਾਂ ਦੇ ਚੰਗੇ ਭਲੇ ਘਰ ਆ ਭੈਣ ਚੋ, ਉਹ ਫੇਰ ਵੀ ਕਹਿੰਦੇ ਸਾਡੇ ਕੋਲ ਹੈ ਹੀ ਕੁਛ ਨਹੀਂ, ਸਾਡੇ ਘਰ ਪਾਣੀ ਨਾਲ ਭਰੇ ਸਾਡੇ। ਤੇ ਮਤਲਬ ਤੁਸੀਂ ਵੇਖਿਓ ਤਾਂ ਸਹੀ ਵੀਡੀਓ ਜਾ ਕੇ ਯਾਰ, ਥੋੜ੍ਹੀ ਬਹੁਤੀ ਸ਼ਰਮ ਕਰੋ। ਜਿਨ੍ਹਾਂ ਲੋਕਾਂ ਦੇ ਵਿਚਾਰਿਆਂ ਦੇ ਘਰ ਰੁੜ ਗਏ ਆ, ਉਹਨਾਂ ਕੋਲ ਸੇਵਾ ਪਹੁੰਚਣ ਦਿਓ ਯਾਰ। ਤੁਸੀਂ ਕਿਉਂ ਕਰਦੇ ਇੱਦਾਂ? ਜਿੱਦਾਂ ਦੇ ਜਿਨ੍ਹਾਂ ਦੇ ਲਾ ਲਓ ਕੁਝ ਨਹੀਂ ਹੋਇਆ, ਘਰ ਨਹੀਂ ਰੁੜੇ, ਜਿਨ੍ਹਾਂ ਵੀ ਲਾ ਲਓ ਜਿਨ੍ਹਾਂ ਦੇ ਸਹੀ ਆ ਘਰ, ਕੁਝ ਨਹੀਂ ਹੋਇਆ ਘਰਾਂ ਨੂੰ, ਕੋਈ ਨਹੀਂ, ਤੁਸੀਂ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਤੁਹਾਡਾ ਸਿਸਟਮ ਸੈੱਟ ਹੋ ਜਾਣਾ ਵਾ, ਤੁਸੀਂ ਫੇਰ ਘਰਾਂ 'ਚ ਰਹਿਣਾ ਆ। ਜਿਨ੍ਹਾਂ ਦੇ ਵਿਚਾਰਿਆਂ ਦੇ ਰੁੜ ਹੀ ਗਏ, ਉਹ ਕਿੱਥੇ ਜਾਣਗੇ ਦੱਸੋ ਯਾਰ। ਥੋੜ੍ਹਾ ਬਹੁਤਾ ਸੋਚੋ ਤੁਸੀਂ ਵੀ। ਤੁਸੀਂ ਐਵੇਂ ਵਾਧੂ ਰਾਸ਼ਨ ਨਾ ਲਓ, ਤੁਸੀਂ ਆਪਣੇ ਘਰਾਂ 'ਚ ਬਹੋ। ਜੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਰਾਸ਼ਨ, ਤੁਹਾਡੇ ਘਰਾਂ 'ਚ ਵੀ ਆ ਜਾਣਾ ਆ, ਕੀ ਪਤਾ ਹੁੰਦਾ। ਤੁਸੀਂ ਇੱਦਾਂ ਸੜਕਾਂ 'ਤੇ ਨਾ ਤੁਰੇ ਫਿਰੋ ਐਵੇਂ। ਜਿਨ੍ਹਾਂ ਦੇ ਘਰ ਚੰਗੇ ਭਲੇ ਆ, ਜਿਨ੍ਹਾਂ ਦਾ ਮਤਲਬ ਲਾ ਲਓ ਘਰ ਰੁੜ ਗਏ ਆ, ਉਹਨਾਂ ਨੇ ਤੇ ਵਿਚਾਰਿਆਂ ਨੇ ਰਹਿਣਾ ਹੀ ਆ ਸੜਕਾਂ 'ਤੇ। ਯਾਰ ਥੋੜ੍ਹਾ ਬਹੁਤਾ ਕਰੋ ਤੁਸੀਂ ਵੀ, ਇੱਦਾਂ ਨਾ ਕਰੋ। ਮਾਝੇ ਦਾ ਨਾਂ ਬਦਨਾਮ ਹੁੰਦਾ ਇੱਦਾਂ। ਪਹਿਲਾਂ ਸਾਰੇ ਬੰਨੇ ਚਰਚਾ ਹੁੰਦੀ ਸੀ, ਮਾਝਾ ਇਹ ਮਾਝਾ ਚੜ੍ਹਦੀ ਕਲਾ 'ਚ ਆ, ਮਾਝੇ ਦੇ ਲੋਕ ਬਹੁਤ ਸਿਰੜੀ ਆ, ਯੇ ਵੋ। ਕੁਝ ਕੁ ਲੋਕਾਂ ਨੇ ਲਾ ਲਓ ਮਤਲਬ ਕੀਤਾ ਕੰਮ ਖਰਾਬ, ਬਾਕੀ ਚਲੋ ਕੋਈ ਗੱਲ ਨਹੀਂ। ਬਾਕੀ ਸੇਵਾ ਵੀ ਬਹੁਤ ਲੋਕ ਕਰਨ ਡੇ ਆ, ਸੇਵਾ ਦੀ ਕੋਈ ਕਮੀ ਨਹੀਂ ਆ। ਬਹੁਤ ਰਾਸ਼ਨ ਜਾਣ ਡਿਆ, ਬਹੁਤ ਕੁਝ ਜਾਣ ਡਿਆ। ਬਾਕੀ ਚਲੋ ਜਿਹੜੇ ਸੇਵਾ ਕਰਨ ਡੇ ਉਹਨਾਂ ਦਾ ਵੀ ਧੰਨਵਾਦ ਭਰਾਵਾ, ਬਹੁਤ ਬਹੁਤ ਧੰਨਵਾਦ। ਜ਼ਿਆਦਾਤਰ ਕਲਾਕਾਰਾਂ ਦਾ ਹੋ ਗਿਆ, ਹੋਰ ਜਿਹੜੇ ਬਾਹਰ ਐਨ ਆਰ ਆਈ ਵੀਰ, ਉਹਨਾਂ ਦਾ ਵੀ ਬੜਾ ਦੁੱਖ ਲੱਗਦਾ ਇੱਦਾਂ ਇੱਦਾਂ ਵੀ ਮਤਲਬ ਰਾਸ਼ਨ ਬੇਨਜਾਇਜ਼ ਹੀ ਲਈ ਜਾਂਦੇ, ਦੱਸ ਹੱਦ ਆ ਲੋਕਾਂ ਦੀ ਵੀ। ਥੋੜ੍ਹਾ ਬਹੁਤਾ ਸੋਚੋ ਤੁਸੀਂ ਵੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।